ਹਾਂਜੀ ਸਰ, ਜੋ ਲੜਕੀ ਦੀ ਮਦਰ ਵੱਲੋਂ ਇੱਕ ਪੁਲਿਸ ਕਮਿਸ਼ਨਰ ਨੂੰ ਪਰਿਵਾਰ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਕਿ ASI ਦੇ ਖਿਲਾਫ ਸ਼ਿਕਾਇਤ ਨਾ ਦੇਣ ਤੇ ਜੋ ਧਮਕੀਆਂ ਦਿੱਤੀਆਂ ਨੇ, ਕੀ ਪੂਰਾ ਮਾਮਲਾ ਹੈਗਾ ਤੇ ਕੀ ਪੂਰੀ ਗੱਲਬਾਤ ਉਹ ਦੱਸ ਦਿਓ।
ਹਾਂਜੀ, ਜੋ ਦਰਖਾਸਤ ਦਿੱਤੀ ਹੈ ਤੇ ਉਹ ਤੋਂ ਤਾਂ ਮੁਨਕਰ ਤਾਂ ਆਪਾਂ ਨਹੀਂ ਹੋ ਸਕਦੇ। ਮਦਰ ਵੱਲੋਂ ਦਰਖਾਸਤ ਦਿੱਤੀ ਗਈ ਹੈ, ਜਿਹਦੇ ਵਿੱਚ ਜਿਸ ਤਰ੍ਹਾਂ ਰਾਤ ਉਹ ਚਾਰ ਪੁਲਿਸ ਮੁਲਾਜ਼ਮ ਅੰਦਰ ਗਏ ਸੀ ਜਿਹੜੇ, ਉਹਨਾਂ ਵੱਲੋਂ ਜੋ ਕਾਨੂੰਨੀ ਕਾਰਵਾਈ ਉਸ ਵੇਲੇ ਬਣਦੀ ਸੀ ਪੂਰੀ ਪ੍ਰੋਪਰ ਤਰੀਕੇ ਨਾਲ ਨਹੀਂ ਕੀਤੀ ਗਈ। ਅਸੀਂ ਉਹਨਾਂ ਦੇ ਖਿਲਾਫ FIR ਦੀ ਮੰਗ ਕਰਦੇ ਹਾਂ ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਵੀ ਦਬਾਅ ਪਾਇਆ ਜਾਂ ਜੋ ਕੀਤਾ, ਉਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਜੋ ਵੀ ਕਾਰਵਾਈ ਬਣਦੀ ਹੋਣੀ ਚਾਹੀਦੀ ਆ ਉਹ।
ਇੱਕ ACP ਦਾ ਨਾਮ ਅਤੇ SHO ਦਾ ਨਾਮ ਲਿਖਿਆ ਹੈਗਾ।
ਹਾਂਜੀ।
ਕੌਣ ਨੇ ਤੇ ਕੀ ਉਹਨਾਂ ਨੇ ਦਬਾਅ ਪਾਇਆ ਸੀ ਉਸ ਟਾਈਮ ਤੇ? ਔਰ ਮਦਰ ਨੇ ਇਹ ਵੀ ਕੰਪਲੇਂਟ 'ਚ ਲਿਖਿਆ ਹੈ ਕਿ ਜਿਹੜਾ ਕਿ ਜਾਨ ਨੂੰ ਖਤਰਾ ਵੀ ਹੈ, ਸੁਰੱਖਿਆ ਦੀ ਮੰਗ ਕੀਤੀ ਗਈ ਹੈ।
ਹਾਂਜੀ, ਉਹ ਦੇਖੋ, ਜੋ ACP ਦਾ ਨਾਮ ਤਾਂ ਜੇ ਤੁਹਾਡੇ ਕੋਲੇ ਐਪਲੀਕੇਸ਼ਨ ਆ ਗਈ ਤਾਂ ਨਾਮ ਤੁਹਾਨੂੰ ਪਤਾ ਹੀ ਨਹੀਂ ਹਨਾ, ਤੇ SHO ਦਾ ਵੀ ਨਾਮ ਤੁਹਾਨੂੰ ਪਤਾ ਹੀ ਹੈ, ਰਾਮਾ ਮੰਡੀ ਵਾਲੇ ਜਿਹੜੇ, ਹਾਲਾਂਕਿ ਮੈਨੂੰ ਉਹਨਾਂ ਦਾ ਨਾਮ ਹਜੇ ਤੱਕ ਵੀ ਪ੍ਰੋਪਰ ਨਹੀਂ ਪਤਾ। ਤੇ ਬਾਕੀ ਕਾਨੂੰਨ ਆਪਣੇ ਅਨੁਸਾਰ ਜੋ ਵੀ ਕਾਰਵਾਈ ਬਣਦੀ ਉਹ ਕਰ ਰਿਹਾ ਵਾ। ਸਾਨੂੰ CP ਸਾਹਿਬ ਤੋਂ ਪੂਰੀ ਉਮੀਦ ਹੈ, ਪੁਲਿਸ ਬਹੁਤ ਵਧੀਆ ਕੋਆਪਰੇਟ ਕਰ ਰਹੀ ਹੈ।
ਗਵਰਨਰ ਪੰਜਾਬ ਨੂੰ ਵੀ ਸ਼ਿਕਾਇਤ ਭੇਜੀ ਹੈ?
ਜੋ ਵਕੀਲ ਸਾਹਿਬ ਨੇ ਦਰਖਾਸਤ ਬਣਾਈ ਹੈ, ਉਹਨਾਂ ਨੇ ਆਪਣੇ ਤਰੀਕੇ ਨਾਲ ਵਧੀਆ ਬਣਾਈ ਹੈ।
ਹਾਂਜੀ ਸਰ, ਜੋ ਲੜਕੀ ਦੀ ਮਦਰ ਵੱਲੋਂ ਇੱਕ ਪੁਲਿਸ ਕਮਿਸ਼ਨਰ ਨੂੰ ਪਰਿਵਾਰ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਕਿ ASI ਦੇ ਖਿਲਾਫ ਸ਼ਿਕਾਇਤ ਨਾ ਦੇਣ ਤੇ ਜੋ ਧਮਕੀਆਂ ਦਿੱਤੀਆਂ ਨੇ, ਕੀ ਪੂਰਾ ਮਾਮਲਾ ਹੈਗਾ ਤੇ ਕੀ ਪੂਰੀ ਗੱਲਬਾਤ ਉਹ ਦੱਸ ਦਿਓ।
ਹਾਂਜੀ, ਜੋ ਦਰਖਾਸਤ ਦਿੱਤੀ ਹੈ ਤੇ ਉਹ ਤੋਂ ਤਾਂ ਮੁਨਕਰ ਤਾਂ ਆਪਾਂ ਨਹੀਂ ਹੋ ਸਕਦੇ। ਮਦਰ ਵੱਲੋਂ ਦਰਖਾਸਤ ਦਿੱਤੀ ਗਈ ਹੈ, ਜਿਹਦੇ ਵਿੱਚ ਜਿਸ ਤਰ੍ਹਾਂ ਰਾਤ ਉਹ ਚਾਰ ਪੁਲਿਸ ਮੁਲਾਜ਼ਮ ਅੰਦਰ ਗਏ ਸੀ ਜਿਹੜੇ, ਉਹਨਾਂ ਵੱਲੋਂ ਜੋ ਕਾਨੂੰਨੀ ਕਾਰਵਾਈ ਉਸ ਵੇਲੇ ਬਣਦੀ ਸੀ ਪੂਰੀ ਪ੍ਰੋਪਰ ਤਰੀਕੇ ਨਾਲ ਨਹੀਂ ਕੀਤੀ ਗਈ। ਅਸੀਂ ਉਹਨਾਂ ਦੇ ਖਿਲਾਫ FIR ਦੀ ਮੰਗ ਕਰਦੇ ਹਾਂ ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਵੀ ਦਬਾਅ ਪਾਇਆ ਜਾਂ ਜੋ ਕੀਤਾ, ਉਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਜੋ ਵੀ ਕਾਰਵਾਈ ਬਣਦੀ ਹੋਣੀ ਚਾਹੀਦੀ ਆ ਉਹ।
ਇੱਕ ACP ਦਾ ਨਾਮ ਅਤੇ SHO ਦਾ ਨਾਮ ਲਿਖਿਆ ਹੈਗਾ।
ਹਾਂਜੀ।
ਕੌਣ ਨੇ ਤੇ ਕੀ ਉਹਨਾਂ ਨੇ ਦਬਾਅ ਪਾਇਆ ਸੀ ਉਸ ਟਾਈਮ ਤੇ? ਔਰ ਮਦਰ ਨੇ ਇਹ ਵੀ ਕੰਪਲੇਂਟ 'ਚ ਲਿਖਿਆ ਹੈ ਕਿ ਜਿਹੜਾ ਕਿ ਜਾਨ ਨੂੰ ਖਤਰਾ ਵੀ ਹੈ, ਸੁਰੱਖਿਆ ਦੀ ਮੰਗ ਕੀਤੀ ਗਈ ਹੈ।
ਹਾਂਜੀ, ਉਹ ਦੇਖੋ, ਜੋ ACP ਦਾ ਨਾਮ ਤਾਂ ਜੇ ਤੁਹਾਡੇ ਕੋਲੇ ਐਪਲੀਕੇਸ਼ਨ ਆ ਗਈ ਤਾਂ ਨਾਮ ਤੁਹਾਨੂੰ ਪਤਾ ਹੀ ਨਹੀਂ ਹਨਾ, ਤੇ SHO ਦਾ ਵੀ ਨਾਮ ਤੁਹਾਨੂੰ ਪਤਾ ਹੀ ਹੈ, ਰਾਮਾ ਮੰਡੀ ਵਾਲੇ ਜਿਹੜੇ, ਹਾਲਾਂਕਿ ਮੈਨੂੰ ਉਹਨਾਂ ਦਾ ਨਾਮ ਹਜੇ ਤੱਕ ਵੀ ਪ੍ਰੋਪਰ ਨਹੀਂ ਪਤਾ। ਤੇ ਬਾਕੀ ਕਾਨੂੰਨ ਆਪਣੇ ਅਨੁਸਾਰ ਜੋ ਵੀ ਕਾਰਵਾਈ ਬਣਦੀ ਉਹ ਕਰ ਰਿਹਾ ਵਾ। ਸਾਨੂੰ CP ਸਾਹਿਬ ਤੋਂ ਪੂਰੀ ਉਮੀਦ ਹੈ, ਪੁਲਿਸ ਬਹੁਤ ਵਧੀਆ ਕੋਆਪਰੇਟ ਕਰ ਰਹੀ ਹੈ।
ਗਵਰਨਰ ਪੰਜਾਬ ਨੂੰ ਵੀ ਸ਼ਿਕਾਇਤ ਭੇਜੀ ਹੈ?
ਜੋ ਵਕੀਲ ਸਾਹਿਬ ਨੇ ਦਰਖਾਸਤ ਬਣਾਈ ਹੈ, ਉਹਨਾਂ ਨੇ ਆਪਣੇ ਤਰੀਕੇ ਨਾਲ ਵਧੀਆ ਬਣਾਈ ਹੈ।
ਤੁਸੀਂ ਦੇਖ ਰਹੇ ਹੋ Star News Punjabi.